ਅੱਜ ਹਰੇਕ ਜ਼ੁਬਾਨ ਤੇ ਹਲਕਾ ਫਰੀਦਕੋਟ ਦੇ ਲੋਕਾਂ ਦੀ ਗੱਲ ਕਰ ਲਈਏ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਲੋਕ ਆਪ ਮੁਹਾਰੇ ਜੁੜ ਰਹੇ ਨੇ। ਕੱਲ ਜਿਹੜਾ ਰੋਡ ਸ਼ੋਅ ਰੱਖਿਆ ਗਿਆ ਸੀ ਮੋਗਾ ਦੇ ਕੁਝ ਪਿੰਡਾਂ ਦਾ, ਅੱਜ ਹੈਗਾ ਸੀਗਾ ਨਿਹਾਲ ਸਿੰਘ ਵਾਲੇ ਦੇ ਕੁਝ ਪਿੰਡਾਂ ਦਾ। ਜੋ ਅੱਜ ਜਿਹੜਾ ਰੋਡ ਸ਼ੋਅ ਆ ਬਾਘੇ ਪੁਰਾਣੇ ਪਹੁੰਚਿਆ, ਕੁਝ ਨੌਜਵਾਨ ਸਾਡੇ ਨਾਲ ਹਾਜ਼ਰ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ?
ਅਮਨਦੀਪ ਸਿੰਘ ਜੀ, ਹਲਕਾ ਰਾਮਪੁਰਾ ਫੂਲ, ਪਿੰਡ ਹਮੀਰਗੜ੍ਹ।
ਜੀ, ਕੀ ਕਹਿਣਾ ਚਾਹੋਗੇ ਭਾਈ ਸਾਹਿਬ ਦੇ ਹੱਕ 'ਚ?
ਦੇਖੋ, ਭਾਈ ਸਾਹਿਬ ਦੇ ਹੱਕ 'ਚ ਤਾਂ ਇਹ ਕਹਿੰਦੇ ਆ ਵੀ ਦੇਖੋ, 70 75 ਸਾਲ ਹੋ ਗਏ ਆਪਾਂ ਨੂੰ ਵੋਟਾਂ ਪਾਉਂਦੇ ਨੂੰ। ਆਮ ਆਦਮੀ ਪਾਰਟੀ ਨੇ ਨਾਰਾ ਦਿੱਤਾ ਸੀ, ਉਹ ਠੱਗ ਕੇ ਲੈ ਗਏ ਸੀਗੇ। ਦੇਖੋ, 2 ਸਾਲ 2.5 ਸਾਲ ਬਾਅਦ ਵੋਟਾਂ ਫੇਰ ਆ ਜਾਂਦੀਆਂ, ਜਿਹਦਾ ਜਿੱਥੇ ਮਨ ਕਰਦਾ ਉੱਥੇ ਪਾ ਲਓ, ਠੀਕ ਹੈ। ਪਰ ਇਸ ਵਾਰ ਇਹ ਸ਼ਹੀਦ ਪਰਿਵਾਰ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ। ਹਾਂ।
ਕਿਵੇਂ ਲੱਗਦਾ, ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਖੜੇ ਨੇ, ਪੈਸੇ ਵਾਲੀਆਂ ਪਾਰਟੀਆਂ ਨੇ ਉਹ, ਹਨਾ, ਬੋਲਬਾਲਾ ਵੀ ਆ, ਸਰਕਾਰ ਵੀ ਆ, ਤੇ ਕਿਵੇਂ ਲੱਗਦਾ ਵੀ ਕਿ ਮੁਕਾਬਲਾ ਕਿਵੇਂ ਹੋਊਗਾ ਉਹਨਾਂ ਦਾ?
ਮੁਕਾਬਲਾ ਇੱਕ ਨੰਬਰ ਤੇ ਸਰਬਜੀਤ ਸਿੰਘ ਆ ਤੇ ਮੈਂ ਕਰਮਜੀਤ ਅਨਮੋਲ ਜੀ ਨੂੰ ਇੱਕ ਬੇਨਤੀ ਕਰਦਾ, ਉਹਨਾਂ ਨੂੰ ਇਹ ਬੇਨਤੀ ਆ ਵੀ ਯੂਰੀਏ ਵਾਲਾ ਗੱਟਾ ਲੈ ਲੈਣ ਤੇ ਆਪਦੇ ਲੀੜੇ ਪਾ ਕੇ ਡਰਤੇ ਤਾਂ ਉਡੰਤਰ ਹੋਣ, ਵੋਟ ਵਾਟ ਨਹੀਂ ਮਿਲਦੀ। ਟਾਈਮ ਨਾਲ ਹੀ ਜਾ ਵੜੂ ਤਾਂ ਚੰਗਾ, ਯੂਰੀਏ ਵਾਲੇ ਗੱਟੇ 'ਚ ਪਾ ਲੈਣੇ, ਟੈਂਚੀ ਟੂਚੀ ਤਾਂ ਲੋਕ ਦੇਖ ਲੈਣਗੇ ਵੀ ਲੀੜੇ ਲੈ ਕੇ ਭੱਜ ਗਿਆ, ਤੇ ਯੂਰੀਏ ਵਾਲੇ ਗੱਟੇ 'ਚ ਪਾ ਕੇ ਲੰਘ ਜੇ, ਨਾਲੇ ਐ ਹੋ ਕਿੰਨੂੰ ਸਬਜ਼ੀ ਸੁਬਜ਼ੀ ਦਿੱਤੀ ਉਹਨੇ ਜੱਟ ਨੇ ਵੀ ਲੈ ਕੇ ਰਸੋਈ ਜਦੋਂ ਬਣਾ ਲੂਗਾ, ਯੂਰੀਏ ਵਾਲੇ ਗੱਟੇ 'ਚ ਪਾ ਲੇ।
ਅੱਛਾ ਅੱਛਾ
ਬਸ ਇਹ ਤੇ ਇੱਕ ਇੱਕ ਗੱਲ ਮੇਰੀ ਹੋਰ ਨੋਟ ਕਰ ਲਈ, ਇਹ ਜੇ ਲੋਕਾਂ ਨੇ ਉਹਦੇ ਪੈਰ ਬਚਾਉਣੇ ਆ, ਫਰੀਦਕੋਟ 'ਚ ਕਿਤੇ ਸਕੀਰੀ ਵੀ ਨਹੀਂ ਪਾਊਗਾ ਹਲਕੇ 'ਚ, ਵੀ ਉੱਥੇ ਨਾ ਜਾਵੇ, ਉਹ ਮੰਜੀ ਠੋਕ ਦਿੰਦੇ ਫਰੀਦਕੋਟ ਵਾਲੇ, ਕੋਈ ਪੁੱਤ ਧੀ ਦੀ ਸਕੀਰ ਵੀ ਨਹੀਂ ਪਾਉਂਦਾ। ਤੁਹਾਨੂੰ ਇਹ ਤਾਂ ਗੱਲ ਦੱਸਤੀ।
ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਕਰਮਜੀਤ ਨੂੰ ਕਿ ਉਹ ਨਹੀਂ ਇੱਥੋਂ ਵੋਟਾਂ ਪੈਂਦੀਆਂ, ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਵੀ ਆਪਣਾ ਕੈਂਡੀਡੇਟ ਖੜਾ ਕੀਤਾ, ਭਾਈ ਵਡਾਲਾ ਜੀ ਨੇ ਵੀ ਕੀਤਾ, ਕੀ ਕਹਿਣਾ ਚਾਹੋਗੇ? ਉਹ ਸਿੱਖ ਕੌਮ ਦੇ ਨੁਮਾਇੰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਸ ਮਸਲੇ ਤੇ ਮੇਰਾ ਨੋ ਕਮੈਂਟ ਆ, ਪਰ ਮੈਂ ਇੱਕ ਗੱਲ ਦੱਸਦਾ, ਮੈਂ ਹਲਕਾ ਰਾਮਪੁਰਾ ਫੂਲ ਤੋਂ ਆ। ਜਿਸ ਟਾਈਮ ਆਮ ਆਦਮੀ ਦੀ ਹਵਾ ਸੀ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਈਆਂ, ਸਰਦਾਰ ਸਿਕੰਦਰ ਸਿੰਘ ਮਲੂਕਾ ਨਾਲ ਹੁੰਦੇ ਸੀਗੇ। ਉਦੋਂ ਅਸੀਂ ਵੀ ਇੱਕ ਟੀਮ ਇਹ ਲਾਉਂਦੇ ਹੁੰਦੇ ਸੀਗੇ ਵੀ ਜਿੰਨੀ ਵੋਟ ਕਾਂਗੜ ਸਾਹਿਬ ਦੀ ਟੁੱਟੂਗੀ ਤੇ ਜੇ ਉਹ ਝਾੜੂ ਨਾਲ ਘਟ ਜਾਂਦੀ ਤਾਂ ਸਾਡੇ ਨਾਲ ਵੱਧ ਆਉਂਦੀ ਆ, ਤਾਂ ਅਸੀਂ ਜਿੱਤਾਂਗੇ। ਮਤਲਬ ਹੁਣ ਤਾਂ ਪਤਾ ਕੀ ਆ, ਹੁਣ ਲੋਕਾਂ ਦਾ ਮੁਕਾਬਲਾ ਇੱਕ ਤਰਫਾ ਹੋ ਗਿਆ, ਕਿਉਂਕਿ ਸਾਨੂੰ ਵੀ ਬਹੁਤ ਉਮੀਦ ਵੱਡੀ ਸੀ ਵੀ ਅਸੀਂ 5-7 ਹਜ਼ਾਰ ਤੇ ਉਦੋਂ ਜਿੱਤਾਂਗੇ, ਪਰ ਮੁਕਾਬਲਾ ਉਲਟਾ ਗਿਆ। ਹੁਣ ਇੱਥੇ ਭਲਾ ਕੋਈ ਹੋਰ ਹੋਰ ਦੋ ਬੰਦੇ ਆਗੂ ਹੋਰ ਖੜੇ ਹੋਏ ਨੇ, ਹੁਣ ਤਾਂ ਖਾਲਸਾ ਜੀ ਦਾ ਬੋਲਬਾਲਾ ਬਹੁਤ ਵੱਡਾ ਹੋ ਗਿਆ। ਦੇਖੋ ਜੀ, 100 ਦੇ ਵਿੱਚੋਂ ਜੇ 100 ਵੋਟ ਪੈਂਦੀ ਆ ਤਾਂ 90 ਵੋਟਾਂ ਇਹਨਾਂ ਦੀਆਂ ਆ ਪੇਂਡੂ, 10 10 ਵੋਟਾਂ ਪੋਲੀਟੀਕਲ ਬੰਦੇ।
ਸਿੱਖ ਹੋਣ ਦੇ ਨਾਮ ਤੇ ਲੱਗਦਾ ਤਾਂ ਸੀਗਾ ਕਿ ਉਹਨਾਂ ਨੂੰ ਇੱਕ ਹੋਣਾ ਚਾਹੀਦਾ ਸੀ।
ਇਹ ਬਹੁਤ ਵੱਡੀ ਗੱਲ ਆ।
ਜਿਵੇਂ ਕਲਾਕਾਰ ਇੱਕ ਹੋ ਗਏ ਆ, ਕਲਾਕਾਰ ਦੇ ਮਗਰ ਕਲਾਕਾਰ ਆ ਰਹੇ ਨੇ, ਉਹ ਚੀਜ਼ ਹੋਣੀ ਚਾਹੀਦੀ ਸੀ ਕਿ ਨਹੀਂ?
ਬਿਲਕੁਲ ਹੋਣੀ ਚਾਹੀਦੀ ਸੀ ਬਈ ਕਿ ਪਰਮਾਤਮਾ ਦੀ ਕਿਰਪਾ ਜੀ। ਚਲੋ ਥੋੜੇ ਦੇਖੋ, ਹਰ ਇੱਕ ਸਟੇਟ ਦੇ ਵਿੱਚ ਕੋਈ ਨਾ ਕੋਈ ਇੰਨੇ ਕੁ ਤਾਂ ਹੁੰਦੇ ਹੀ ਆ, ਮਤਲਬ ਤੋਂ ਦੋ ਚਾਰ ਇਧਰ ਉਧਰ ਤਾਂ ਹੁੰਦੇ ਹੁੰਦੇ ਆ। ਪਰਮਾਤਮਾ ਦੀ ਕਿਰਪਾ ਗਈ, ਦੇਖੋ ਉਹਨਾਂ ਦਾ ਅਹਿਸਾਨ ਬਹੁਤ ਵੱਡਾ। ਮੈਂ ਯਾਰ ਪੰਡਤ ਹਾਂਗਾ, ਠੀਕ ਆ, ਮੈਨੂੰ ਕੋਈ ਦੁੱਖ ਨਹੀਂਗਾ ਇਹ ਗੱਲ ਦਾ ਕਹਿਣ ਤੇ ਵੀ ਦੇਖੋ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਆ, ਕਿਉਂਕਿ ਜੇ ਮੰਨ ਲਓ ਤੁਹਾਡਾ ਘਰ ਕੋਈ ਢਾਹ ਜੇ, ਤੁਸੀਂ ਕੀ ਕਰੋਗੇ?
ਇਹ ਸਾਡਾ ਸਿੱਖਾਂ ਦਾ ਸਿਰਮੌਰ ਸੰਸਥਾ ਸੀ, ਜਿੱਥੇ ਉਹ ਬੰਦੇ ਨੇ, ਜਿਹੜਾ ਬੰਦੇ ਦੀ 90,000 ਤਨਖਾਹ ਤੇ ਉਹ ਉਸ ਟਾਈਮ ਸ਼ਹਿਰੀ ਪ੍ਰਾਪਰਟੀ 80,000 ਨੂੰ ਸੀ, ਉਹ ਬੰਦਾ ਕੁਝ ਵੀ ਕਰ ਸਕਦਾ ਸੀਗਾ। ਜੇ ਹੁਣ ਮੇਰੇ ਘਰ ਕੋਈ ਘਰ ਨੂੰ ਢਾਊਗਾ ਟਾਈਮ ਪਾ ਕੇ, ਮੈਂ ਕਿਹੜਾ ਕਿਸੇ ਨੂੰ ਬਖਸ਼ੂੰਗਾ? ਦੇਖੋ ਇਹ ਧੱਕਾ ਜੇ ਕਈ ਕਈ ਬੰਦੇ ਕਹਿ ਦਿੰਦੇ ਆ, ਯਾਰ ਉਹ ਇੰਦਰਾ ਦੇ ਨਾਲ ਸੀ, ਉਹਨੇ ਗਦਾਰੀ ਕੀਤੀ। ਗਦਾਰੀ ਨਹੀਂ ਕੀਤੀ। ਜਦੋਂ ਕੋਈ ਮੇਰਾ ਘਰ ਢਾਹ ਕੇ ਜਾਊਗਾ, ਜਦੋਂ ਮੈਂ ਲੋਟ ਲੱਗਿਆ ਠੋਕੂੰਗਾ ਉਹਨੂੰ।
ਉਹਨੇ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ।
ਪਰਿਵਾਰ ਦੀ ਸਰਬਜੀਤ ਸਿੰਘ ਦੇ ਘਰ ਵਾਲੀ ਇੱਕ ਦਿਨ ਬੋਲ ਰਹੀ ਸੀ ਵਿਚਾਰੀ, ਕਹਿ ਰਹੀ ਸੀ ਵੀ ਅਸੀਂ ਮੋਟਰਾਂ ਤੇ ਵੀ ਉਹਨਾਂ ਨੇ ਟਾਈਮ ਪਾਸ ਕੀਤਾ।
6 ਸਾਲ ਦਾ ਸੀ ਉਦੋਂ।
ਉਹ ਕਿੱਡੀ ਵੱਡੀ ਗੱਲ ਆ ਗਈ। ਦੇਖੋ, ਇੱਕ ਇੱਕ ਮਾੜਾ ਅਨਸਰ ਪਿੰਡ ਦੇ ਵਿੱਚ ਹੋਵੇ, ਜੇ ਉਹਨੂੰ ਕੋਈ ਪੁਲਿਸ ਪਾਰਟੀ ਫੜਨ ਲੱਗ ਜਾਏ, ਉਹਨੂੰ ਕੋਈ ਘਰੇ ਨਹੀਂ ਵਾੜਦਾ। ਤੇ ਉਹ ਬੰਦਿਆਂ ਨੇ ਕਿੱਡਾ ਪ੍ਰਧਾਨ ਮੰਤਰੀ ਦਾ ਪੰਗਾ ਲਿਆ ਸੀ, ਉਹਨਾਂ ਨੂੰ ਕੌਣ ਵਾੜਦਾ ਸੀ? ਵਿਚਾਰਿਆਂ ਨੇ ਮੋਟਰ ਤੇ ਬਹਿ ਬਹਿ ਰਾਤਾਂ ਕੱਢੀਆਂ। ਯਾਰ ਉਹਨਾਂ ਉਹ ਟਾਈਮ ਤਾਂ ਉਹ ਹੀ ਜਾਣਦੇ ਆ ਵਿਚਾਰੇ, ਆਪਾਂ ਨਹੀਂ ਜਾਣਦੇ। ਪਰ ਉਹ ਜੋ ਉਹਨੇ ਗੱਲਾਂ ਸੁਣ ਕੇ ਇੱਥੋਂ ਦਰਦ ਹੁੰਦਾ ਨਿਕਲਦਾ ਵੀ ਯਾਰ ਬਹੁਤ ਵੱਡੀ ਕੁਰਬਾਨੀ ਸੀਗੀ। ਤੇ ਯਾਰ ਆਪਾਂ ਨੂੰ ਹੋਰ ਦੇਖੋ ਇੱਕ ਵੋਟ ਹੀ ਪਾ ਸਕਦੇ ਆ, ਹੋਰ ਆਪਾਂ ਨੂੰ ਵਿਚਾਰੇ ਨੂੰ ਕੀ ਦੇ ਸਕਦੇ ਆ? ਉਹਨਾਂ ਦਾ ਕਰਜ਼ਾ ਤਾਂ ਆਪਣੇ ਬਹੁਤ ਸਿਰ ਪੰਜਾਬ ਦੇ ਉੱਤੇ ਆ। ਯਾਰ ਜਿੱਤ ਕੇ ਭਲਾ ਡੱਕਾ ਨਾ ਕਰੇ, ਪਰ ਉਹਦੀ ਕੁਰਬਾਨੀ ਦਾ ਮੁੱਲ ਐਤਕੀ ਮੋੜਾਂਗੇ ਕੁਛ ਹੋ ਜੀ।
ਆਪ ਮੁਹਾਰੇ ਜਿਹੜੇ ਲੋਕ ਤੁਰੇ ਹੋਏ ਨੇ ਪਿੰਡਾਂ ਬਿਲਕੁਲ।
ਆਪ ਮੁਹਾਰੇ, ਆਪ ਮੁਹਾਰੇ ਆ। ਆਪ ਮੁਹਾਰੇ ਆ, ਪਿੰਡ ਚੋਂ ਆਪ ਮੁਹਾਰੇ ਆ। ਮੈਂ ਇੱਕ ਤੁਹਾਨੂੰ ਵੱਡੀ ਗੱਲ ਹੋਰ ਵੀ ਦੱਸ ਦਿੰਦਾ। ਕਈ ਬੰਦੇ ਨਾ ਵਿਚਾਰੇ ਜਿਹੜੇ ਹੁਣ ਇਸ ਮੌਜੂਦਾ ਪਾਰਟੀ ਆ, ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦੇ ਬੰਦੇ ਵੀ ਮਜਬੂਰ ਹੋਏ ਬੈਠੇ ਹੈਗੇ। ਜਾਂਦੇ ਜ਼ਰੂਰ ਇਕੱਠ ਚ ਆ, ਪਰ ਵੋਟ ਉਹ ਵੀ ਇੱਧਰ ਹੀ ਪਾਉਣਗੇ, ਕਿਉਂਕਿ ਉਹਨਾਂ ਨੂੰ ਕੋਈ ਮਸਲਾ ਹੁੰਦਾ, ਕਿਸੇ ਦੀ ਤਕਸੀਮ ਦਾ ਰੁਕਿਆ ਵਾ, ਕਿਸੇ ਦੇ ਮੈਂਬਰ ਬਣਨਾ, ਕਿਸੇ ਦੇ ਸਰਪੰਚ ਬਣਨਾ। ਪਰ ਉਹ ਵੀ ਇਹ ਗੱਲ ਕਹਿਣ ਲੱਗੇ ਵੀ ਯਾਰ ਦੇਖੋ ਬਾਈ ਜੀ, ਸਾਨੂੰ ਪੰਚਾਇਤ ਦੀਆਂ ਵੋਟਾਂ ਦੇ ਦਿਓ। ਪਰ ਹੁਣ ਜਿੱਥੇ ਮਰਜ਼ੀ ਬੋਲੋ, ਹੁਣ ਉਹ ਵੀ ਲੜਨੋਂ ਹਟ ਗਏ ਸਾਡੇ ਨਾਲ।
ਓਕੇ ਓਕੇ ਮੌਜੂਦਾ ਪਾਰਟੀ ਦੀ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ
ਹਾਂ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਦੇ ਜਿਹੜੇ ਨੁਮਾਇੰਦੇ ਸੀ, ਜਿਹੜਾ ਕੋਈ ਮੈਂਬਰ ਸਰਪੰਚ ਬਣਨਾ ਚਾਹੁੰਦਾ ਜਾਂ ਕੋਈ ਬਲਾਕ ਸੰਮਤੀ ਮੈਂਬਰ ਬਣਨਾ ਚਾਹੁੰਦਾ, ਜ਼ਿਲ੍ਹਾ ਪ੍ਰੀਸ਼ਦ ਬਣਨਾ ਚਾਹੁੰਦਾ, ਉਹਨਾਂ ਨੇ ਵੀ ਇਹ ਹੱਥ ਖੜੇ ਕਰਤੇ ਵੀ ਬਾਈ ਜੀ ਹੁਣ ਤਾਂ ਇਹ ਲਹਿਰ ਸੀਗੀ, ਅਸੀਂ ਬਲਕਾਰ, ਜਿਵੇਂ ਸਾਡਾ ਹਲਕਾ ਰਾਮਪੁਰਾ ਫੂਲ ਆ, ਸਾਡੇ ਪਿੰਡ ਦੇ ਨੁਮਾਇੰਦੇ ਕਹਿਣ ਲੱਗੇ ਵੀ ਅਸੀਂ ਬਲਕਾਰ ਨੂੰ ਇਹ ਗੱਲ ਕਹਿਣਾਗੇ, ਇਹ ਲਹਿਰ ਸੀਗੀ, ਜਦੋਂ ਤੁਹਾਡੀ ਲਹਿਰ ਚ 92 ਜਿੱਤ ਗਏ ਤੇ ਸਰਬਜੀਤ ਖਾਲਸਾ ਤਾਂ ਇਕੱਲਾ ਹੀ ਸੀ। ਹੁਣ ਉਹ ਵੀ ਹੱਥ ਜੋੜਨ ਲੱਗੇ ਵੀ ਬਾਈ ਸਾਨੂੰ ਪੰਚਾਇਤ ਵਾਲੀਆਂ ਵੋਟਾਂ ਦੇ ਦਿਓ ਤੇ ਯਾਰ ਤੁਸੀਂ ਜਿੱਥੇ ਮਰਜ਼ੀ ਪਾ ਲਓ। ਇਹ ਹਾਲਾਤ ਹੋ ਗਏ ਪਿੰਡਾਂ ਦੇ।
ਬਿਲਕੁਲ ਬਿਲਕੁਲ।
ਹਾਂ।
ਲੱਗਦਾ ਕਿ ਮੁਕਾਬਲਾ ਹੁਣ ਰਿਹਾ ਨਹੀਂ?
ਮੁਕਾਬਲਾ ਤਾਂ ਬਾਈ ਜੀ ਰਿਹਾ ਹੀ ਨਹੀਂਗਾ।
ਲੀਡ
ਨਹੀਂ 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 ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਯਾਰ, ਮੁਕਾਬਲਾ ਤਾਂ ਮੁਕਾਬਲੇ ਤੋਂ ਵੀ ਪਰਾਂ ਕੰਮ। ਹੁਣ ਤਾਂ ਇਹ ਗੱਲ ਇਹ ਰਹਿ ਗਈ ਵੀ ਖਡੂਰ ਸਾਹਿਬ ਤੇ ਕਿੰਨੀ ਲੀਡ ਆ ਤੇ ਇੱਥੇ ਕਿੰਨੀ ਲੀਡ ਆ। ਲੀਡ ਦਾ ਮਸਲਾ ਰਹਿ ਗਿਆ, ਮੁਕਾਬਲਾ ਤਾਂ ਬਹੁਤ ਦੂਰ ਹੋ ਗਿਆ।
ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਜਿਹੜੇ ਭਾਈ ਸਾਹਿਬ।